नमस्कार, आप देख रहे हैं Yuvraj Bharat news. ये खबर आपके लिए हमारे संवाददाता जसबीर सिंह जी लेकर आए हैं।
ਤਰਨਤਾਰਨ ਪੁਲਿਸ ਨੇ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਦੋ ਮੈਂਬਰ ਕੀਤੇ ਕਾਬੂ, ਤਿੰਨ ਪਿਸਤੌਲ ਬਰਾਮਦ। ਤਰਨਤਾਰਨ, 25 ਸਤੰਬਰ 2025। ਤਰਨਤਾਰਨ ਪੁਲਿਸ ਨੇ ਸ਼ਹਿਰ ਦੇ ਇੱਕ ਉੱਘੇ ਵਪਾਰੀ ਤੋਂ ਵਿਦੇਸ਼ ਬੈਠੇ ਗੈਂਗਸਟਰ ਗੋਲਡੀ ਢਿੱਲੋਂ ਦੇ ਨਾਂ ਤੇ ਫਿਰੌਤੀ ਮੰਗਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫੜੇ ਗਏ ਮੁਲਜ਼ਮਾਂ ਯਾਦਵਿੰਦਰ ਸਿੰਘ ਅਤੇ ਸਰਵਨ ਸਿੰਘ ਕੋਲੋਂ ਤਿੰਨ ਪਿਸਤੌਲ ਵੀ ਬਰਾਮਦ ਕੀਤੇ ਗਏ ਹਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਜਗਜੀਤ ਸਿੰਘ ਚਾਹਲ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪੁਲਿਸ ਨੂੰ ਸ਼ਹਿਰ ਦੇ ਇੱਕ ਨਾਮੀ ਵਪਾਰੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਨੂੰ ਵਿਦੇਸ਼ ਤੋਂ ਗੈਂਗਸਟਰ ਗੋਲਡੀ ਢਿੱਲੋਂ ਦੇ ਨਾਂ ਤੇ ਫਿਰੌਤੀ ਲਈ ਧਮਕੀ ਭਰੇ ਫੋਨ ਆ ਰਹੇ ਹਨ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤਰਨਤਾਰਨ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਾਮਲੇ ਦੀ ਬਾਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਆਪਣੀ ਜਾਂਚ ਦੌਰਾਨ ਦੋ ਨੌਜਵਾਨਾਂ ਯਾਦਵਿੰਦਰ ਸਿੰਘ ਅਤੇ ਸਰਵਨ ਸਿੰਘ ਨੂੰ ਸ਼ੱਕ ਦੇ ਆਧਾਰ ਤੇ ਹਿਰਾਸਤ ਵਿੱਚ ਲਿਆ। ਪੁਲਿਸ ਵੱਲੋਂ ਕੀਤੀ ਗਈ ਸਖਤੀ ਨਾਲ ਪੁੱਛਗਿੱਛ ਦੌਰਾਨ ਦੋਵਾਂ ਨੇ ਆਪਣਾ ਗੁਨਾਹ ਕਬੂਲ ਕਰ ਲਿਆ। ਉਹਨਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਤਿੰਨ ਪਿਸਤੌਲ ਬਰਾਮਦ ਕੀਤੇ ਹਨ। ਡੀਐਸਪੀ ਚਾਹਲ ਨੇ ਦੱਸਿਆ ਕਿ ਦੋਵਾਂ ਮੁਲਜ਼ਮਾਂ ਖਿਲਾਫ ਥਾਣਾ ਸਿਟੀ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕੀਤੀ ਜਾਵੇਗੀ, ਤਾਂ ਜੋ ਇਸ ਮਾਮਲੇ ਵਿੱਚ ਹੋਰ ਪੁੱਛਗਿੱਛ ਕੀਤੀ ਜਾ ਸਕੇ ਅਤੇ ਗਿਰੋਹ ਦੇ ਬਾਕੀ ਮੈਂਬਰਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਜਾ ਸਕੇ।
ਇਹ ਨਹੀਂ ਦਾ ਅੰਮ੍ਰਿਤਸਰ ਆ। 15 ਮਿੰਟ ਨਹੀਂ, ਇਹਨੂੰ ਬੰਦ ਕਰ ਲਾ।
ਬੰਦ ਆ, ਬੰਦ ਆ।
ਆਪਾਂ ਉਹ ਕੁਐਸਚਨ ਕਰਨਾ ਜਿਹੜਾ ਟੌਪਿਕ ਆਪਣਾ ਮੇਨ ਆ, ਠੀਕ ਹੈ ਜੀ, ਕਿ ਬੱਚਿਆਂ ਦੇ ਵਿਗੜਨ ਦਾ ਜ਼ਿਆਦਾ ਕਾਰਨ ਹੈ ਹਨਾ।
ਜਾਓ ਜਾਓ, ਚੱਲ ਜਾਓ।
ਠੀਕ ਹੈ ਜੀ, ਜਿਹੜੇ ਬੱਚੇ ਗਲਤ ਰਾਹ ਤੇ ਕਿਵੇਂ ਪੈ ਰਹੇ ਆ। 50 ਲੱਖ ਦੀ ਫਿਰੌਤੀ, ਉਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਮੂੰਹ ਬੰਨ੍ਹ ਕੇ ਵੀਡੀਓ ਬਣਾਉਂਦਾ ਵੀ, ਉਹਦੀ ਵੀਡੀਓ ਉਹਨਾਂ ਨੂੰ ਸ਼ੇਅਰ ਹੋਈ। ਉਸ ਤੋਂ ਬਾਅਦ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ, ਜਿਸ ਸੰਬੰਧੀ ਸਾਡੇ ਪਹਿਲਾਂ ਤੋਂ ਹੀ ਜਿਹੜੀਆਂ ਹਦਾਇਤਾਂ ਸਾਨੂੰ ਡੀਜੀਪੀ ਸਾਹਿਬ ਸ੍ਰੀ ਦਿਨਕਰ ਗੁਪਤਾ ਜੀ, ਡੀਆਈਜੀ
ਡੀਜੀਪੀ ਸਾਹਿਬ ਸ਼੍ਰੀ ਦਿਨਕਰ ਗੁਪਤਾ ਜੀ, ਡੀਆਈਜੀ ਸਾਹਿਬ ਸ਼੍ਰੀ ਹਰਮਨਵੀਰ ਗਿੱਲ ਸਾਹਿਬ ਤੇ ਐਸਐਸਪੀ ਰਵਜੋਤ ਗਰੇਵਾਲ ਮੈਮ ਵੱਲੋਂ ਸਮੇਂ-ਸਮੇਂ ਤੇ ਜਿਹੜੇ ਗਲਤ ਅਨਸਰ, ਇਹਨਾਂ ਖਿਲਾਫ ਜਿਹੜੀ ਕਾਰਵਾਈਆਂ ਚੱਲਦੀਆਂ, ਇਹਨਾਂ ਦੀ ਗਾਈਡਲਾਈਨ ਤੇ ਇੱਕ ਐਫਆਈਆਰ ਦਰਜ ਪਹਿਲਾਂ ਹੋਈ ਸੀ ਸਾਡੇ ਮੁਕੱਦਮਾ ਨੰਬਰ 211 17925 ਨੂੰ ਜੀ। ਇੱਕ ਨਿਤਿਨ ਗੁਪਤਾ, ਰੇਲਵੇ ਸਟੇਸ਼ਨ ਲਾਗੇ ਇਹਨਾਂ ਦੀ ਸੈਨੇਟਰੀ ਦੀ ਦੁਕਾਨ ਆ, ਇਹਨਾਂ ਨੂੰ ਥ੍ਰੈਟ ਕਾਲ ਆਈ ਸੀ ਗੋਲਡੀ ਢਿੱਲੋਂ ਦੇ ਨਾਂ ਤੋਂ, 50 ਲੱਖ ਦੀ ਫਿਰੌਤੀ ਸੀ। ਉੱਤੇ ਵੱਖ-ਵੱਖ ਐਂਗਲ ਤੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਗਾਈਡਲਾਈਨ ਜਿਵੇਂ ਜਿਵੇਂ ਦਿੱਤੀ ਗਈ, ਉਹ 'ਤੇ ਕੰਮ ਕਰਦਿਆਂ ਅੱਜ ਸਾਡੀ ਟੀਮ ਨੂੰ ਇੱਕ ਬਹੁਤ ਵਧੀਆ ਸਫਲਤਾ ਮਿਲੀ ਹੈ। ਏਐਸਆਈ ਗੁਰਦੀਪ ਸਿੰਘ ਜਿਹੜੇ ਇਸ ਮੁਕੱਦਮੇ ਦੇ ਆਈਓ ਵੀ ਨੇ। ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਯਾਦਵਿੰਦਰ ਸਿੰਘ ਯਾਦਾ ਤੇ ਸਵਰਨ ਸਿੰਘ।
ਜੋ ਦੌਰਾਨੇ ਪੁੱਛਗਿੱਛ ਗੱਲ ਸਾਹਮਣੇ ਆਈ ਆ, ਯਾਦਵਿੰਦਰ ਸਿੰਘ ਯਾਦਾ ਜਿਹੜਾ ਵਾ, ਇਸ ਦਾ ਇੱਕ ਰਿਸ਼ਤੇਦਾਰ ਆ ਅਰਮਾਨਦੀਪ, ਇਹ ਆਸਟ੍ਰੇਲੀਆ 'ਚ ਰਹਿੰਦਾ। ਪਿੱਛੋਂ ਇਹ ਚੇਲਾ ਪਿੰਡ ਆ ਭਿੱਖੀਵਿੰਡ ਵਿੱਚ, ਇਹਦਾ ਭਾਣਜਾ ਵਾ। ਇਹਨਾਂ ਦੋਨਾਂ ਨੇ ਹੀ ਰਲ ਕੇ ਇੱਕ ਸਕੀਮ ਬਣਾਈ ਵੀ ਫਿਰੌਤੀ ਦੇ ਨਾਂ ਤੇ ਆਪਾਂ ਹੁਣ ਕੰਮ ਸ਼ੁਰੂ ਕਰਦੇ ਹਾਂ। ਤੇ ਜਿਹੜਾ ਹੈਗਾ ਸਵਰਨ ਸਿੰਘ ਤੇ ਯਾਦਵਿੰਦਰ ਜਿਹੜਾ, ਇਹ ਇਕੱਠੇ ਆ, ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਜਿਹੜਾ ਸਵਰਨ ਸਿੰਘ ਆ, ਇਹ ਜਿਹੜਾ ਇੱਥੇ ਇੱਕ ਹੈਗਾ, ਤੁਹਾਨੂੰ ਧਿਆਨ 'ਚ ਲਿਆਉਣਾ ਚਾਹੂੰਗਾ, ਸੁਖਜਿੰਦਰ ਸਿੰਘ ਦਾ ਭਰਾ ਵਾ। ਯਾਦਵਿੰਦਰ ਸਿੰਘ ਸੁਖਜਿੰਦਰ ਸਿੰਘ ਦੇ ਘਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਇੱਥੇ ਝਬਾਲ ਰੋਡ ਤੇ ਇਹਦੀ ਇੱਕ ਕੋਠੀ ਬਣ ਰਹੀ ਆ। ਸਵਰਨ ਸਿੰਘ ਨੇ ਅਰਮਾਨ ਨਾਲ ਬਹਿ ਕੇ ਸਲਾਹ ਕੀਤੀ ਤੇ ਇਹਨੂੰ ਗਾਈਡ ਕੀਤਾ। ਯਾਦਵਿੰਦਰ ਸਿੰਘ ਨੇ ਉੱਥੇ ਜਾ ਕੇ ਇੱਕ ਵੀਡੀਓ ਬਣਾਈ। ਵੀਡੀਓ ਦੇ ਵਿੱਚ ਨਾਲੇ ਥ੍ਰੈਟ ਦੇ ਰਿਹਾ ਕਿ ਮੈਂ ਇਹਦਾ ਨਾਲ ਨੁਕਸਾਨ ਅੱਜ ਕਰ ਦੇਣਾ ਸੀ। ਉਹ ਵੀਡੀਓ ਤੋਂ ਹੀ ਅਸੀਂ ਅਗਾਂਹ ਜਿਹੜਾ ਤਫਤੀਸ਼ ਵੱਖ-ਵੱਖ ਪਹਿਲੂ ਤੋਂ ਕੀਤੀ ਗਈ, ਜਿਸ ਤੋਂ ਇਹਨਾਂ ਕੋਲੋਂ ਤਿੰਨ ਪਿਸਟਲ 32 ਬੋਰ ਦੇ ਰਿਕਵਰ ਹੋਏ ਆ, ਨਾਲ ਰੌਂਦ ਆ ਜੀ। ਬਾਕੀ ਜਿਹੜੀ ਇਨਵੈਸਟੀਗੇਸ਼ਨ ਵਿੱਚ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਸਮੇਂ-ਸਮੇਂ ਤੁਹਾਡੇ ਤੇ ਲਿਆ ਦਿਆਂਗੇ।
ਸਰ, ਇਹ ਕਾਲ ਵਿਦੇਸ਼ੀ ਨੰਬਰ ਤੋਂ ਆਈ, ਕਿਸ ਤਰ੍ਹਾਂ ਆਈ?
ਜਿਹੜੀ ਫੋਨ ਆਈ ਸੀ, ਫੋਨ ਇਹਨੇ ਜਿਹੜਾ ਅਰਮਾਨ ਆਸਟ੍ਰੇਲੀਆ ਤੋਂ, ਉਹ ਬਾਹਰ ਵਾਲੇ ਨੰਬਰ ਤੋਂ ਕਰਦਾ ਸੀ, ਆਪਣੇ ਆਪ ਨੂੰ ਗੋਲਡੀ ਢਿੱਲੋਂ ਦਾ ਨਾਮ ਲੈ ਕੇ ਕਰ ਰਿਹਾ ਸੀ ਜੀ।
ਹੋਰ ਵੀ ਸਰ ਮਾਮਲੇ 'ਚ ਦਰਜ ਨੇ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਜੀ ਅਜੇ।
ਸਰ, ਇਸ ਮਾਮਲੇ 'ਚ ਕਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਬਾਈ ਨੇਮ?
ਇਹ 'ਚ ਟੋਟਲ ਦੋ ਗ੍ਰਿਫਤਾਰ ਆ ਜੀ। ਤੀਸਰਾ ਜਿਹੜਾ ਅਰਮਾਨ ਸਨ of Jagdish Singh Australia, ਇੱਕ ਉਹ ਨੋਮੀਨੇਟ ਹੋਇਆ ਜੀ ਮੇਨ।
ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਜੀ?
ਇਹਨਾਂ ਦੀ ਉਮਰ ਉਹੀ 25-26 ਸਾਲ। ਮੈਂ ਇੱਕ ਚੀਜ਼ ਆਪਣੇ ਧਿਆਨ 'ਚ ਇੱਕ ਹੋਰ ਲਿਆਉਣਾ ਚਾਹੁੰਦਾ ਵੀ ਪੁਲਿਸ ਆਪਣਾ ਵਰਕ ਕਰ ਰਹੀ ਆ, ਮਾਂ-ਬਾਪ ਆਪਣਾ ਵਰਕ ਛੱਡ ਗਏ ਆ। ਮਾਂ-ਬਾਪ ਆਪਣੇ ਬੱਚਿਆਂ ਦਾ ਧਿਆਨ ਨਹੀਂ ਰੱਖ ਰਹੇ, ਠੀਕ ਹੈ ਜੀ। ਜਿਹੜਾ ਆਪਣਾ ਸਵਰਨ ਸਿੰਘ ਆ, 12 ਕਿੱਲੇ ਜ਼ਮੀਨ ਆ ਇਹਦੇ ਕੋਲ ਜੀ, ਤੇ ਜਾਣ ਬੁੱਝ ਕੇ ਮੀਡੀਆ, ਸੋਸ਼ਲ ਮੀਡੀਆ ਤੇ ਦੇਖ ਕੇ ਆਪਣੇ ਕੈਰੀਅਰ ਖਰਾਬ ਕਰ ਰਹੇ। ਮਾਂ-ਬਾਪ ਨੂੰ ਵੀ ਰਿਕੁਐਸਟ ਆ ਵੀ ਆਪਣੇ ਬੱਚਿਆਂ ਤੇ ਆਪਣੀ ਜ਼ਿੰਮੇਵਾਰੀ ਸਾਂਭੀਏ। ਪੁਲਿਸ ਨੇ ਤੇ ਆਪਣਾ ਕੰਮ ਕਰਨਾ, ਸਾਡੀ ਡਿਊਟੀ ਆ, ਅਸੀਂ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ, ਪਰ ਮਾਂ-ਬਾਪ ਜਿਹੜਾ ਆਪਣਾ ਪੱਲਾ ਝਾੜ ਜਾਂਦੇ ਆ ਜੀ, ਸਿਸਟਮ ਖਰਾਬ ਹੋ ਗਿਆ, ਆਹ ਖਰਾਬ ਹੋ ਗਿਆ। ਹੁਣ ਇਹ 'ਚ ਦੇਖਿਆ ਜਾਵੇ 12 ਕਿੱਲੇ ਜ਼ਮੀਨ, ਚੰਗੀ ਭਲੀ ਰੋਟੀ ਖਾ ਰਹੇ ਆ।
ਸਰ, ਜਿਹੜੇ ਵੈਪਨ ਕਿੱਥੋਂ ਕਰਾਏ?
ਵੈਪਨ ਜਿਹੜੇ ਇਹਨਾਂ ਦੇ ਹੈਗੇ ਜੀ, ਇਹ ਆਪਣਾ ਇੱਥੇ ਨਾਕਾ ਲੱਗਾ ਹੋਇਆ ਸੀ ਜੀ, ਪੀਸੀਐਸ ਸਕੂਲ ਹੈ, ਉਸ ਰੋਡ ਦੇ ਤੋਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਉਹ ਤੋਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜੀ। ਦੋ ਪਿਸਟਲ ਇਹਨਾਂ ਦੇ ਕੋਲੋਂ ਰਿਕਵਰ ਹੋਏ, ਤੀਸਰਾ ਫਿਰ ਇਹਨਾਂ ਨੇ ਸ਼ਨਾਖਤ ਦੇ ਉੱਤੇ ਬਰਾਮਦ ਕਰਵਾਇਆ ਜੀ ਪਿਸਟਲ।
ਸਰ, ਗੋਲਡੀ ਢਿੱਲੋਂ ਦਾ ਕੋਈ ਲਿੰਕ ਅਪ ਨਹੀਂ ਹੈਗਾ?
ਹਾਂਜੀ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ,
ਗੋਲਡੀ ਢਿੱਲੋਂ ਦਾ ਕੋਈ ਲਿੰਕ ਅਪ? ਸਰ, ਇਹ ਜਿਹੜੇ ਵੈਪਨ ਇਹਨਾਂ ਕੋਈ ਬਾਹਰੋਂ ਮੰਗਾਏ ਜਾਂ ਕਿਸ ਤਰ੍ਹਾਂ ਇਹਨਾਂ ਸਰ, ਇਹ ਵਿਦੇਸ਼ੀ ਹੈ ਕਿ ਕਿਸ ਤਰ੍ਹਾਂ ਦੇ?
ਉਹ ਚੱਲ ਰਿਹਾ ਜੀ ਇਨਵੈਸਟੀਗੇਸ਼ਨ। ਨਹੀਂ, ਲੋਕਲ ਹੀ ਹੈ। ਮੇਨ ਚੀਜ਼ ਜਿਹੜੀ ਹੈ ਇਹਨਾਂ ਦੀ ਵੀ ਬਾਕੀ ਜਿਹੜੀ ਪਾਰਟ ਆਫ ਇਨਵੈਸਟੀਗੇਸ਼ਨ 'ਚ ਜੋ ਜੋ ਸਾਹਮਣੇ ਆਏਗਾ, ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ।
ਇਹਨਾਂ ਕੋਲ ਸਟੂਡੈਂਟ ਵੀ।